ਹਾਲੇਲੂਇਆ। ਯਰਮੀਆ ਚ ਪੜਾਂਗੇ ਬੱਤੀ ਬਾਬ, ਯਰਮੀਆ ਬੱਤੀ, ਬੱਤੀ ਦੀ ਉਨਤਾਲੀ,
ਉਨਤਾਲੀ।
ਉਨਤਾਲੀ, ਉਨਤਾਲੀ।
ਕਿਸਦੀ ਜਿਹੜੇ ਇਸ ਸ਼ਹਿਰ ਦੇ ਵਿਰੁੱਧ ਲੜਦੇ ਹਨ।
ਨਹੀਂ ਨਹੀਂ, ਯਰਮੀਆ ਬੱਤੀ ਬਾਬ ਉਹਦੀ ਉਨਤਾਲੀ ਹੈ, ਉਨਤਾਲੀ।
ਮੈਂ ਉਹਨਾਂ ਨੂੰ ਇੱਕ ਦਿਲ ਅਤੇ ਇੱਕ ਮਾਰਗ ਦਿਆਂਗਾ, ਭਈ ਉਹ ਸਦਾ ਲਈ ਆਪਣੇ ਅਤੇ ਆਪਣੇ ਪਿੱਛੋਂ ਆਪਣੇ ਪੁੱਤਰਾਂ ਦੀ ਭਲਾਈ ਲਈ ਮੈਥੋਂ ਡਰਨ।
ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।
ਖੁਦਾ ਇਹ ਆਖਦਾ ਹੈ, ਮੈਂ ਉਹਨਾਂ ਨੂੰ ਇੱਕ ਨਵਾਂ ਦਿਲ ਤੇ ਨਵਾਂ ਮਾਰਗ ਦੇਵਾਂਗਾ। ਕਿਉਂ ਦੇਵਾਂਗਾ? ਕੋਈ ਆਪਣੇ ਲਈ ਤੇ ਆਪਣੇ ਬੱਚਿਆਂ ਦੇ ਲਈ, ਬੱਚਿਆਂ ਦੀ ਭਲਾਈ ਦੇ ਲਈ, ਆਪਣੇ ਜਿਹੜੇ ਅੱਗੇ ਬੱਚੇ, ਬੱਚੇ ਹੋਣ ਵਾਲੇ ਉਹਨਾਂ ਦੀ ਵੀ ਭਲਾਈ ਦੇ ਲਈ, ਉਹਨਾਂ ਦੀ ਬਰਕਤ ਦੇ ਲਈ ਮੇਥੋਂ ਡਰਨ।
ਡਰਨ।
ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।
ਲੱਗੇ ਸਨ? ਹਾਲੇਲੂਇਆ।
ਹਾਲੇਲੂਇਆ।
ਖੁਦਾ ਨੇ ਕਿਉਂ ਕਿਹਾ ਮੇਥੋਂ ਡਰਨਾ? ਇਸੇ ਡਰਨ ਕਿ ਤੁਹਾਡੇ ਬੱਚੇ ਕੀ ਪਾਉਣ, ਬਰਕਤ ਪਾਉਣ, ਤੁਹਾਡੇ ਬੱਚੇ ਭਲਾਈ ਪਾਉਣ, ਤੁਹਾਡੇ ਬਰਕਤ ਬ- ਬੱਚੇ ਜਿਹੜੇ ਵਾਧੇ ਪਾਉਣ। ਇਸੇ ਤੁਸੀਂ ਖੁਦਾ ਕਹਿੰਦਾ ਮੇਰੇ ਤੋਂ ਡਰੋ, ਖੁਦਾ ਦਾ ਡਰ ਰੱਖੋ, ਖੁਦਾ ਦਾ। ਹਾਲੇਲੂਇਆ, ਹਾਲੇਲੂਇਆ। ਜੇ ਬਰਕਤ ਲੈਣੀ ਹੈ ਖੁਦਾ ਕੋਲੋਂ, ਫਿਰ ਖੁਦਾ ਦਾ ਡਰ ਰੱਖਣਾ ਜ਼ਰੂਰੀ ਆ। ਜੇ ਬਰਕਤ ਲੈਣੀ ਆ ਖੁਦਾ ਕੋਲੋਂ, ਵਾਧੇ ਲੈਣੇ ਖੁਦਾ ਕੋਲੋਂ, ਫਿਰ ਯਹੋਵਾ ਦਾ ਡਰ ਰੱਖਣਾ ਜ਼ਰੂਰੀ ਆ, ਪਰਮੇਸ਼ਵਰ ਡਰ ਰੱਖਣਾ ਜ਼ਰੂਰੀ ਆ। ਹਾਲੇਲੂਇਆ, ਹਾਲੇਲੂਇਆ। ਖੁਦਾ ਇਸਰਾਈਲੀਆਂ ਨੂੰ ਕਹਿ ਰਿਹਾ ਆ, ਕਹਿੰਦਾ ਤੁਹਾਨੂੰ ਮੈਂ ਉਹ ਸ਼ਹਿਰ ਵਿੱਚ ਫੇਰ ਇਕੱਠੇ ਕਰਾਂਗਾ, ਦੁਬਾਰਾ ਫੇਰ ਇਕੱਠੇ ਕਰਾਂਗਾ ਤੇ ਫਿਰ ਤੁਹਾਨੂੰ ਨਵਾਂ ਇੱਕ ਦਿਲ ਦੇਵਾਂਗਾ ਤੇ ਨਵਾਂ ਮਾਰਗ ਸਿਖਾਵਾਂਗਾ, ਤੁਹਾਨੂੰ ਨਵਾਂ ਰਸਤਾ ਦੇਵਾਂਗਾ ਮੈਂ ਤੁਹਾਨੂੰ। ਜਾਂ ਤੁਸੀਂ ਆਪਣੇ ਲਈ ਵੀ, ਆਪਣੇ ਲਈ ਵੀ ਤੇ ਆਪਣੇ ਬੱਚਿਆਂ ਦੇ ਲਈ ਵੀ, ਉਹਨਾਂ ਦੀ ਭਲਾਈ ਦੇ ਲਈ ਮੇਰੇ ਤੋਂ ਡਰੋ ਮੇਰੇ ਤੋਂ। ਜੇ ਅਸੀਂ ਆਪਣੀ ਵੀ ਭਲਾਈ ਚਾਹੁੰਦੇ ਹਾਂ, ਤੁਹਾਡੇ ਬੱਚਿਆਂ ਦੀ ਵੀ ਭਲਾਈ ਚਾਹੁੰਦੇ ਹਾਂ, ਫਿਰ ਯਹੋਵਾ ਕੋਲੋਂ ਡਰਨਾ ਹੈ, ਫਿਰ ਪਰਮੇਸ਼ਵਰ ਦਾ ਡਰ ਰੱਖਣਾ ਹੈ ਪਰਮੇਸ਼ਵਰ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਮੈਂ ਕਦੀ ਨਹੀਂ ਬੜੇ ਦੀ ਗੱਲ, ਬੜਿਆਂ ਦੀ ਗੱਲ, ਬੜੇ ਜਾਣੇ ਸਭ ਕੁਝ ਕਰੀ ਜਾਣਗੇ, ਸਭ ਕੁਝ ਕਰੀ ਜਾਣਗੇ, ਦੁਆਵਾਂ ਵੀ ਕਰੀ, ਸਭ ਕੁਝ ਕਰੀ ਜਾਣਗੇ, ਲੇਕਿਨ ਖੁਦਾ ਦਾ ਡਰ ਨਹੀਂ। ਖੁਦਾ ਦੇ ਕਲਾਮ 'ਚ ਲਿਖਿਆ ਆ, ਖੁਦਾ ਉਹਨਾਂ ਦਾ ਤਰਸ ਖਾਂਦਾ ਆ ਜਿਹੜੇ ਯਹੋਵਾ ਤੋਂ ਡਰਦੇ ਨੇ।
ਡਰਦੇ ਆ।
ਹਾਲੇਲੂਇਆ।
ਹਾਲੇਲੂਇਆ।
ਜ਼ਬੂਰ ਇੱਕ ਸੌ ਸੰਤਾਲੀ।